ਬਿਲਕੁਲ, ਸਭ ਤੋਂ ਪਹਿਲਾਂ ਤਾਂ ਸਾਰੇ ਹੀ ਮੇਰੇ ਪ੍ਰੈਸ ਦੇ ਦੋਸਤਾਂ ਦਾ, ਭੈਣਾਂ ਭਰਾਵਾਂ ਦਾ ਸ਼ੁਕਰੀਆ, ਜੀ ਆਇਆਂ ਨੂੰ। ਅੱਜ ਇਹਨਾਂ ਨੇ ਇੱਕ ਪਠਾਨਕੋਟ ਦੇ ਅੰਦਰ ਪ੍ਰੈਸ ਕਲੱਬ ਦੀ ਜਿਹੜੀ ਮੰਗ ਨੂੰ ਧਿਆਨ 'ਚ ਰੱਖਦਿਆਂ ਕੋਈ ਮੰਗ ਪੱਤਰ ਮੈਨੂੰ ਦਿੱਤਾ। ਸੋ ਵਾਜਬ ਮੰਗ ਆ, ਜ਼ਰੂਰੀ ਮੰਗ ਆ, ਹਰ ਫੈਕਲਟੀ ਨੂੰ ਉਹਦਾ ਆਪਣਾ ਆਪਣਾ ਟਿਕਾਣਾ, ਆਪਣਾ ਆਪਣਾ ਥਾਂ ਚਾਹੀਦਾ ਬਹਿਣ ਲਈ। ਸੋ ਖਾਸ ਕਰਕੇ ਕਿਉਂਕਿ ਪੱਤਰਕਾਰੀ ਕਈ ਵਾਰੀ ਤੁਹਾਨੂੰ ਗੰਭੀਰਤਾ ਦੀ ਮੰਗ ਕਰਦੀ ਹੈ, ਕਿਤੇ ਬਹਿਣਾ ਹੁੰਦਾ, ਕਿਤੇ ਸਿੱਖਣਾ ਹੁੰਦਾ, ਕਿਤੇ ਚਰਚਾ ਕਰਨੀ ਹੁੰਦੀ ਹੈ। ਸੋ ਉਹਦੇ ਲਈ ਮੇਰਾ ਇਹਨਾਂ ਨਾਲ ਵਾਅਦਾ ਕਿ ਮੈਂ ਕਿਸੇ ਨਾ ਕਿਸੇ ਢੰਗ ਦੇ ਨਾਲ ਇਹ ਜਿਹੜਾ ਪਠਾਨਕੋਟ ਦੇ ਅੰਦਰ ਪ੍ਰੈਸ ਕਲੱਬ ਹੈ, ਇਹਨੂੰ ਬਣਾਉਣ ਦੇ ਲਈ ਆਪਣੀਆਂ ਸੇਵਾਵਾਂ ਪਹਿਲੋਂ ਵੀ ਜਾਰੀ ਰੱਖੀਆਂ ਹੋਈਆਂ ਨੇ। ਸੋ ਇਹਨੂੰ ਤੇਜ਼ ਵੀ ਕਰਾਂਗੇ ਔਰ ਬਹੁਤ ਜਲਦੀ ਜਿਹੜਾ ਪਠਾਨਕੋਟ ਦੇ ਅੰਦਰ ਪ੍ਰੈਸ ਕਲੱਬ ਬਣੇ, ਇਹ ਮੇਰੀ ਇਹਨਾਂ ਨਾਲ ਵਾਅਦਾ ਆ। ਸੋ ਇਹਦੇ ਉੱਤੇ ਅਸੀਂ ਲਗਾਤਾਰ ਕੰਮ ਕਰਾਂਗੇ ਆਉਣ ਵਾਲੇ ਦਿਨਾਂ 'ਚ।
ਪਠਾਨਕੋਟ ਡਿਸਟਰਿਕਟ ਪ੍ਰੈੱਸ ਕਲੱਬ ਵੱਲੋਂ ਅੱਜ ਅਸੀਂ ਮੰਤਰੀ ਸਾਹਿਬ ਕੋਲ ਆਏ ਸੀਗੇ। ਉਹਨਾਂ ਨੂੰ ਇਹ ਦੱਸਿਆ ਗਿਆ ਵੀ ਜਿਹੜਾ ਪਠਾਨਕੋਟ ਹੈ, ਜ਼ਿਲ੍ਹਾ ਬਣੇ ਨੂੰ 13 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਔਰ ਹਰ ਇੱਕ ਜ਼ਿਲ੍ਹੇ ਦੇ ਵਿੱਚ ਡੀਸੀ ਦਫ਼ਤਰ ਜਾਂ ਐਸਐਸਪੀ ਦਫ਼ਤਰ ਜਾਂ ਜ਼ਿਲ੍ਹਾ ਪੱਧਰ ਦੇ ਦਫ਼ਤਰ ਹੁੰਦੇ ਆ। ਇਸੇ ਤਰ੍ਹਾਂ ਹੀ ਹਰ ਡਿਸਟ੍ਰਿਕਟ ਦੇ ਵਿੱਚ ਜਾਂ ਵੱਡੇ ਸ਼ਹਿਰਾਂ ਦੇ ਵਿੱਚ ਪ੍ਰੈਸ ਕਲੱਬ ਦਾ ਹੋਣਾ ਬਹੁਤ ਜ਼ਰੂਰੀ ਹੁੰਦਾ। ਉਹਦੇ ਨਾਲ ਹੀ ਜ਼ਿਲ੍ਹੇ ਦੀ ਇੱਕ ਸ਼ਾਨ ਬਣਦੀ ਹੈ ਪ੍ਰੈਸ ਕਲੱਬ ਦੇ ਨਾਲ। ਤੇ ਇਸ ਕਰਕੇ ਇਸ ਮੰਗ ਨੂੰ ਅਸੀਂ ਉਭਾਰਦੇ ਹੋਏ ਮੰਤਰੀ ਸਾਹਿਬ ਨੂੰ ਇਸ ਪ੍ਰਤੀ ਰਿਅਲਾਈਜ਼ ਕਰਾਇਆ ਔਰ ਉਹਨਾਂ ਨੇ ਇਸ ਗੱਲ ਪ੍ਰਤੀ ਪੂਰਾ ਭਰਵਾਂ ਹੁੰਗਾਰਾ ਦਿੱਤਾ ਵੀ ਇਹ ਜਿਹੜਾ ਪ੍ਰੈਸ ਕਲੱਬ ਹੈ, ਇਹ ਜ਼ਰੂਰ ਜ਼ਿਲ੍ਹੇ ਦੇ ਪੱਤਰਕਾਰਾਂ ਨੂੰ ਦਵਾਇਆ ਜਾਵੇਗਾ, ਕਿਉਂਕਿ ਲਹਿਰੂਨ ਕਿੱਥੇ ਆ, ਕਿੱਥੇ ਬਾਰਡਰ ਆ, ਉੱਥੋਂ ਦੇ ਸਾਰੇ ਸਾਡੇ ਮੀਡੀਆ ਨਾਲ ਸੰਬੰਧਿਤ ਕਰਮਚਾਰੀ ਆ ਜਾਂ ਜਿੰਨੇ ਵੀ ਪੱਤਰਕਾਰ ਨੇ, ਡਿਜੀਟਲ ਦੇ ਆ, ਸੋਸ਼ਲ ਮੀਡੀਆ ਜਾਂ ਪ੍ਰਿੰਟ ਮੀਡੀਆ, ਸਾਰਿਆਂ ਦੇ ਲਈ ਉਹ ਕਾਮਨ ਦਫ਼ਤਰ ਉੱਥੇ ਬਣਾਇਆ ਜਾਏਗਾ ਤਾਂ ਕਿ ਹਰ ਬੰਦਾ ਜਦੋਂ ਵੀ ਕਿਤੇ ਪਠਾਨਕੋਟ ਆਵੇ ਤਾਂ ਆਪਣੇ ਦਫ਼ਤਰ ਦੇ ਵਿੱਚ ਬੈਠ ਕੇ ਉੱਥੇ ਆਰਾਮ ਕਰ ਸਕੇ, ਉੱਥੇ ਖਬਰਾਂ ਲਿਖ ਸਕੇ, ਉਸ ਦਫ਼ਤਰ ਦਾ ਫਾਇਦਾ ਲੈ ਸਕੇ। ਇਸ ਮੰਗ ਪ੍ਰਤੀ ਮੰਤਰੀ ਸਾਹਿਬ ਨੇ ਸਾਨੂੰ ਭਰਵਾਂ ਹੁੰਗਾਰਾ ਦਿੱਤਾ ਤੇ ਅਸੀਂ ਆਸ ਕਰਦੇ ਹਾਂ ਵੀ ਇਹ ਜਿਹੜੀ ਮੰਗ ਹੈ ਸਾਡੀ, ਬਹੁਤ ਜਲਦੀ ਪੂਰੀ ਕਰਵਾਉਣਗੇ। Thank you.
ਪਠਾਨਕੋਟ ਡਿਸਟਰਿਕਟ ਕਲੱਬ ਵੱਲੋਂ ਅੱਜ ਮੰਤਰੀ ਸਾਹਿਬ ਨੂੰ ਮਿਲਣ ਦਾ ਪ੍ਰੋਗਰਾਮ ਉਲੀਕਿਆ ਗਿਆ ਸੀ, ਜਿਹਦੇ ਤਹਿਤ ਅੱਜ ਪਿੰਡ ਕਟਾਰੂਚੱਕ ਵਿਖੇ ਉਹਨਾਂ ਨਾਲ ਮੁਲਾਕਾਤ ਕੀਤੀ ਗਈ ਹੈ ਔਰ ਉਹਨਾਂ ਨੂੰ ਆਪਣੀ ਮੰਗ ਦੇ ਪ੍ਰਤੀ ਦਿੱਤਾ ਗਿਆ ਇੱਕ ਮੈਮੋਰੈਂਡਮ, ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਇੱਕ ਜ਼ਿਲ੍ਹੇ ਦੇ ਵਿੱਚ ਆਫਿਸ ਹੋਣਾ ਬਹੁਤ ਜ਼ਰੂਰੀ ਹੈ, ਜਿਹਦੇ ਕਰਕੇ ਮੰਤਰੀ ਸਾਹਿਬ ਨੇ ਅਸ਼ੋਰ ਕੀਤਾ ਕਿ ਇਹ ਕੰਮ ਜਲਦੀ ਹੋਏਗਾ ਔਰ ਮੰਤਰੀ ਸਾਹਿਬ ਦਾ ਬਹੁਤ ਬਹੁਤ thank you press club ਵੱਲੋਂ।